ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੁੱਖ ਮੰਤਰੀ ਨਾਂ ਦਾ ਜਿਹੜਾ ਨੌਜਵਾਨ ਹੈ, ਅੰਮ੍ਰਿਤਧਾਰੀ ਹੈ, ਉਹਦਾ ਪੱਕਾ ਨਾਂ ਧਰਮਪ੍ਰੀਤ ਸਿੰਘ ਹੈ ਤੇ ਉਹਨੂੰ ਮੁੱਖ ਮੰਤਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਹਿਲਾਂ ਸੋਨੀ ਮਾਨ ਦੇ ਨਾਲ ਵੀ ਉਹਨੇ ਗਾਣੇ ਵਗੈਰਾ ਕੀਤੇ ਸੀ, ਕਾਫੀ ਫੇਮਸ ਹੈ। ਉਹਦੇ ਨਾਲ ਪੁਲਿਸ ਨੇ ਕੱਲ੍ਹ ਕੁੱਟਮਾਰ ਕੀਤੀ ਹੈ ਤੇ ਕੁੱਟਮਾਰ ਦੇ ਵਿੱਚ ਇਲਜ਼ਾਮ ਇਹ ਲੱਗੇ ਸੀ ਕਿ ਕਿਸੇ ਨੇ ਕੰਪਲੇਂਟ ਕੀਤੀ ਸੀ ਕਿ ਇਹਦੇ ਹੱਥ ਵਿੱਚ ਇੱਕ ਸ਼ਸਤਰ ਦਾਅ ਫੜਿਆ ਹੋਇਆ ਤੇ ਆਰੀ ਫੜੀ ਹੋਈ ਹੈ, ਹਥੌੜਾ ਫੜਿਆ ਹੋਇਆ, ਇਹੋ ਜਿਹਾ ਪੁਲਿਸ ਨੇ ਇਲਜ਼ਾਮ ਲਾਇਆ। ਤੇ ਜਦੋਂ ਮੁੱਖ ਮੰਤਰੀ ਦੇ ਨਾਲ ਉਸ ਮੁੰਡੇ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦਾ ਮੈਂ ਦੁੱਧ ਲੈਣ ਵਾਸਤੇ ਗਿਆ ਸੀ, ਮੈਨੂੰ ਇੱਕ ਕੁੱਤਾ ਵੱਢਦਾ ਸੀ ਤੇ ਉਹਨੂੰ ਮਾਰਨ ਵਾਸਤੇ ਮੈਂ ਕਿਰਪਾਨ ਕੱਢੀ ਸੀ। ਪਰ ਜਿਹੜੀ ਪੁਲਿਸ ਦੀ ਕਰਤੂਤ ਹੈ ਉਹ ਸਾਹਮਣੇ ਆਈ ਹੈ। ਉਸ ਮੁੰਡੇ ਨੂੰ ਕੇਸਾਂ ਤੋਂ ਫੜ ਕੇ ਕੁੱਟਿਆ ਜਾ ਰਿਹਾ, ਉਹਦੀ ਦਸਤਾਰ ਲਾਹੀ ਗਈ, ਡਾਂਗਾਂ ਮਾਰੀਆਂ ਗਈਆਂ। ਸਵਾਲ ਬਹੁਤ ਵੱਡੇ ਨੇ। ਇਹੀ ਪੁਲਿਸ ਜਿਹੜੀ ਇੱਕ ਨਿਹੱਥੇ ਨੌਜਵਾਨ ਨੂੰ ਕੁੱਟਦੀ ਹੈ, ਪੱਗ ਲਾਹੁੰਦੀ ਹੈ, ਕੇਸ ਪੱਟੇ ਜਾਂਦੇ ਹੈ। ਜਦੋਂ ਗੈਂਗਸਟਰ ਗੋਲੀਆਂ ਚਲਾਉਂਦੇ ਨੇ ਉਦੋਂ ਡਾਂਗ ਕਿੱਥੇ ਹੁੰਦੀ ਹੈ? ਜਦੋਂ ਵੱਡੇ ਵੱਡੇ ਨਸ਼ਾ ਤਸਕਰ ਜਿਹੜੇ ਹੈ ਉਹ ਨਸ਼ਾ ਵੇਚਦੇ ਨੇ, ਉਦੋਂ ਡਾਂਗਾਂ ਕਿੱਥੇ ਹੁੰਦੀਆਂ ਇਹਨਾਂ ਦੀਆਂ? ਹਾਲਾਂਕਿ ਤਰਨਤਾਰਨ ਦੇ ਐਸਐਸਪੀ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਉਹਨਾਂ ਨੂੰ ਸਸਪੈਂਡ ਕਰਕੇ, ਜਿਨ੍ਹਾਂ ਨੇ ਡਾਂਗਾਂ ਮਾਰੀਆਂ ਨੇ ਮੁੱਖ ਮੰਤਰੀ ਦੇ, ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈ। ਸਸਪੈਂਡ ਕਰਨ ਤੋਂ ਮਤਲਬ ਕੀ ਹੈ? ਜੇ ਪੁਲਿਸ ਲਾਈਨ ਵਿੱਚ ਹਾਜ਼ਰ ਨੇ ਫਿਰ ਉਹਨੂੰ ਪੱਕੇ ਤੌਰ ਤੇ ਘਰੇ ਭੇਜੋ ਜੇ ਗਲਤੀ ਹੈਗੀ ਹੈ। ਦੂਜੇ ਪਾਸੇ ਉਹੀ ਪੁਲਿਸ ਮੁਲਾਜ਼ਮ ਜਿਹੜੇ ਡਾਂਗਾਂ ਮਾਰਨ ਵਾਲੇ ਸੀ ਆਪਣੀ ਸਫਾਈ ਦਿੰਦੇ ਨੇ, ਕਹਿੰਦੇ ਉਹਨੇ ਸਾਡੀ ਪੱਗ ਲਾਹੀ, ਸਾਡੇ ਤੇ ਹਮਲਾ ਕੀਤਾ। ਪਹਿਲਾਂ ਇਹ ਦੱਸੋ ਵੀ ਜਿਹੜੀ ਤੁਹਾਡੀ ਡਾਂਗਾਂ ਮਾਰਨ ਦੀ ਵੀਡੀਓ ਉਹ ਤਾਂ ਲੋਕਾਂ ਨੇ ਵਾਇਰਲ ਕਰਤੀ, ਜੇ ਤੁਹਾਡੇ ਤੇ ਉਹਨੇ ਹਮਲਾ ਕੀਤਾ ਸੀ, ਪੱਗ ਲਾਹੀ ਸੀ, ਉਹ ਵੀਡੀਓ ਕਿੱਥੇ ਹੈ? ਉਹ ਵੀਡੀਓ ਦਿਖਾਉਂਗੇ ਕਿਸੇ ਨੂੰ? ਮੈਂ ਬੇਨਤੀ ਇਹ ਤਾਂ ਕਰਨ ਲੱਗਾ ਕਿ ਇਸ ਵਕਤ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਬਹੁਤ ਹੀ ਖਰਾਬ ਹੈ। ਜਦੋਂ ਅੱਤਵਾਦ ਦਾ ਦੌਰ ਆਇਆ ਸੀ ਨਾ, ਉਦੋਂ ਇਹ ਕਹਿ ਲਓ ਕਿ 60% ਪੁਲਿਸ ਦੀ ਗਲਤੀ ਸੀ। ਉਸ ਵਕਤ ਨਿਹੱਥੇ ਲੋਕਾਂ ਤੇ ਕੁੱਟਮਾਰ ਹੋਈ, ਬਦਸਲੂਕੀ ਹੋਈ, ਘਰਾਂ ਦੇ ਵਿੱਚ ਜਾ ਜਾ ਕੇ ਸ਼ਰੇਆਮ ਧੱਕਾ ਕੀਤਾ। ਫਿਰ ਇਹ ਮਾਹੌਲ ਇੰਨਾ ਵੱਧ ਗਿਆ ਸੀ ਅੱਤਵਾਦ ਦਾ, ਕੰਟਰੋਲ ਨਹੀਂ ਹੋਇਆ। ਤੇ ਹੁਣ ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਨਾ, 80,000 ਦੀ ਨਫਰੀ ਹੈ ਪੁਲਿਸ ਦੀ, ਵੱਧ ਤੋਂ ਵੱਧ 82-83 ਹਜ਼ਾਰ ਹੋਊ।
ਤੇ 3.25 ਕਰੋੜ ਦੀ ਆਬਾਦੀ ਹੈ ਪੰਜਾਬ ਦੀ। 1.5 ਕਰੋੜ ਉਹ ਲੋਕ ਨੇ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਜਿਨ੍ਹਾਂ ਵਿੱਚ ਨਸ਼ੇੜੀ ਵੀ ਨੇ, ਜਿਹੜੇ ਕੁਝ ਵੀ ਕਰ ਸਕਦੇ। ਤੇ ਜੇ ਕਿਤੇ ਮਾਹੌਲ ਵਿਗੜ ਗਿਆ ਨਾ, ਮੁੜ ਕੇ ਠੀਕ ਨਹੀਂ ਆਉਣਾ। ਨੈਟ ਦਾ ਜ਼ਮਾਨਾ, ਹਰੇਕ ਦੇ ਕੋਲੇ ਦੋ ਦੋ ਫੋਨ ਨੇ। ਥੋੜਾ ਬਹੁਤਾ ਯਾਰ ਸਮਝ ਲਓ ਤੁਸੀਂ ਗੁਰਸਿੱਖ ਹੋ ਕੇ ਵੀ। ਪੱਗ ਉਹ ਬੰਦੇ ਦੇ ਬੰਨੀ ਹੈ ਜਿਹੜਾ ਪੁਲਿਸ ਦੇ ਵਿੱਚ ਜਿਹੜਾ ਡਾਂਗਾ ਮਾਰਿਆ ਮੁੱਖ ਮੰਤਰੀ ਦੇ। ਇਲਜ਼ਾਮ ਕੀ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਸੀ, ਅਸੀਂ ਕਾਬੂ ਕੀਤਾ, ਉਹਦੇ ਕੋਲੇ AK-47 ਫੜੀ ਹੋਈ ਸੀ। ਕਿੱਡੀ ਵੱਡੀ ਤੁਹਾਡੀ ਕਰਤੂਤ, ਭੈੜੀ ਹਰਕਤ ਸਾਹਮਣੇ ਆਈ ਹੈ। ਤੁਸੀਂ ਵੀਡੀਓ ਦਿਓ ਜਿਹਦੇ ਵਿੱਚ ਉਹਨੇ ਤੁਹਾਡੇ ਤੇ ਹਮਲਾ ਕੀਤਾ। ਉਹ ਯਾਰ ਗੁਰਸਿੱਖ ਬੰਦਾ ਪਾਠ ਕਰਦਾ, ਮਾੜੀ ਮੋਟੀ ਸ਼ਰਮ ਕਰ ਲਓ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹੋ ਜਿਹੀਆਂ ਹਰਕਤਾਂ ਨਾ ਕਰੋ ਯਾਰ। ਐਸਐਸਪੀ ਸਾਹਿਬ ਨੂੰ ਬੇਨਤੀ ਹੈ ਤਰਨਤਾਰਨ ਸਾਹਿਬ ਦੇ ਨੂੰ ਕਿ ਜੇ ਪੁਲਿਸ ਵਾਲਿਆਂ ਦੀ ਕਾਰਵਾਈ ਕੀਤੀ ਹੈ ਨਾ, ਉਹਨੂੰ ਪੁਲਿਸ ਲਾਈਨ ਹਾਜ਼ਰ ਨਾ ਕਰੋ, ਸਿੱਧੇ ਤੌਰ ਤੇ ਸਸਪੈਂਡ ਕਰਕੇ ਘਰੇ ਭੇਜੋ। ਥੋੜੀ ਬਹੁਤੀ ਹੋਰਾਂ ਨੂੰ ਵੀ ਅਕਲ ਆਵੇ। ਇੱਥੋਂ ਇੱਕ ਹੋਰ ਬੇਨਤੀ ਕਰਨੀ ਹੈ, ਪੁਲਿਸ ਜਿਹੜੀ ਹੈ ਉਹ ਪਬਲਿਕ ਸਰਵੈਂਟ ਹੁੰਦੀ ਹੈ, ਜਾਣੀ ਕਿ ਲੋਕਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਇੱਕ ਸੇਵਾਦਾਰ ਬਣ ਕੇ ਡਿਊਟੀ ਕਰਦੀ ਹੈ। ਪਰ ਸਾਰੀ ਪੁਲਿਸ ਮਾੜੀ ਨਹੀਂ ਹੈਗੀ, ਕੋਈ 5-7% ਬੰਦੇ ਹੈਗੇ ਨੇ ਜਿਹੜੇ ਪੁਲਿਸ ਦੇ ਵਿੱਚ ਨੀਚ ਨੇ, ਖੱਚ ਨੇ, ਸਾਰੀ ਪੁਲਿਸ ਨੂੰ ਬਦਨਾਮ ਕਰਦੇ ਆ। ਤੇ ਇਹਨਾਂ ਖੱਚਾਂ ਨੂੰ ਹੁਣੇ ਨੱਥ ਪਾ ਲਓ, ਨਹੀਂ ਸਾਰੀ ਪੁਲਿਸ ਜਿਹੜੀ ਹੈ ਬਦਨਾਮ ਹੁੰਦੀ ਹੈ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹੋ ਜਿਹੀਆਂ ਘਟਨਾਵਾਂ ਤੇਰੇ ਰਾਜ ਵਿੱਚ ਹੋ ਰਹੀਆਂ ਨੇ, ਇਹ ਬਦਲਾਅ ਸੀ ਯਾਰ। ਇੱਕ ਨਿਹੱਥੇ ਮੁੰਡੇ ਤੇ ਤੁਸੀਂ ਡਾਂਗਾ ਮਾਰੀਆਂ, ਕੇਸ ਪੱਟੇ ਗਏ, ਦਸਤਾਰ ਉਹਦੀ ਲਾਹਤੀ, ਉਹਨੂੰ ਘੜੀਸਿਆ ਗਿਆ। ਜੇ ਕੰਪਲੇਂਟ ਹੈਗੀ ਸੀ ਥਾਣੇ ਲੈ ਕੇ ਜਾਂਦੇ, ਕਾਬੂ ਨਹੀਂ ਕਹਿੰਦੇ ਹੋਇਆ। ਕੀ ਸੀ ਉਹ? ਕੋਈ ਅੱਤਵਾਦੀ ਸੀ ਯਾਰ ਜਿਹੜਾ ਕਾਬੂ ਨਹੀਂ ਹੋਇਆ ਤੁਹਾਡੇ ਕੋਲ? ਥਾਣੇ ਲੈ ਕੇ ਜਾਂਦੇ, ਗੱਲਬਾਤ ਕਰਦੇ, ਤੁਸੀਂ ਵੀਡੀਓ ਵਾਇਰਲ ਕਰਦੇ ਬਾਅਦ ਦੇ ਵਿੱਚ ਵੀ ਆਹ ਮੁੱਖ ਮੰਤਰੀ ਦੀ ਗਲਤੀ ਹੈ। ਕਿੱਡੀ ਵੱਡੀ ਭੈੜੀ ਹਰਕਤ ਕਰਤੂਤ ਕੀਤੀ ਹੈ ਯਾਰ, ਸਾਰੀ ਪੁਲਿਸ ਨੂੰ ਤੁਸੀਂ ਸ਼ਰਮਸ਼ਾਰ ਕਰਦੇ ਹੋ। ਸਾਰੀ ਪੁਲਿਸ ਤੁਹਾਡੇ ਦੋ ਬੰਦਿਆਂ ਕਰਕੇ ਸ਼ਰਮਸ਼ਾਰ ਹੁੰਦੀ ਹੈ। ਇਹ ਚਾਹੀਦਾ ਡੀਜੀਪੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ ਕਿ ਇਹੋ ਜਿਹੇ ਜਿਹੜੇ ਪੁਲਿਸ ਵਾਲੇ ਗੰਦੀਆਂ ਹਰਕਤਾਂ ਕਰਦੇ ਨੇ, ਇਹਨਾਂ ਦੇ ਨੱਥ ਪਾਓ, ਨਹੀਂ ਪੰਜਾਬ ਦਾ ਮਾਹੌਲ ਇਸੇ ਕਰਕੇ ਖਰਾਬ ਹੋਣਾ। ਲੱਖ ਲਾਹਨਤ ਹੈ ਉਹਦੇ ਕੇਸ ਪੱਟਣ ਵਾਲਿਆਂ ਨੂੰ ਤੇ ਡਾਂਗਾ ਮਾਰਨ ਵਾਲਿਆਂ ਨੂੰ। ਔਰ ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ ਇਹ ਕੁੱਤੇ ਦੀ ਖਾਤਰ, ਫਿਰ ਆਪਣੀ ਕਤੀੜ ਜੇ ਰੱਖੀ ਹੈ ਘਰੇ ਸਾਂਭ ਕੇ ਰੱਖੋ। ਜੇ ਕਿਸੇ ਨੂੰ ਕੋਈ ਕੁੱਤਾ ਕਿਸੇ ਦਾ ਰੱਖਿਆ ਵੱਢੂਗਾ, ਅਗਲਾ ਖੰਡ ਥੋੜੀ ਪਾਊਗਾ। ਮੇਰੇ ਘਰੇ ਕੁੱਤਾ ਰੱਖਿਆ, ਅਸੀਂ ਬੰਨ੍ਹ ਕੇ ਰੱਖਿਆ ਹੋਇਆ, ਅਸੀਂ ਆਪਣੇ ਘਰ ਰੱਖਦੇ ਹਾਂ, ਅਸੀਂ ਬਾਹਰ ਥੋੜੀ ਕੱਢਦੇ ਹਾਂ।
ਜੇ ਕੋਈ ਸਾਡਾ ਕੁੱਤਾ ਕਿਸੇ ਨੂੰ ਵੱਢੂਗਾ ਤਾਂ ਸਾਡੀ ਗਲਤੀ ਹੋਊਗੀ। ਤੁਸੀਂ ਆਪਣੀ ਗਲਤੀ ਮੰਨਦੇ ਨਹੀਂ, ਪੁਲਿਸ ਸੱਦ ਲਈ। ਮੈਂ ਇੱਕ ਹੋਰ ਬੇਨਤੀ ਕਰਦਾ, ਕੱਲੀ ਪੁਲਿਸ ਸੱਦੀ ਨਹੀਂ, ਪੁਲਿਸ ਨੂੰ ਫੀਸ ਵੀ ਦਿੱਤੀ ਹੋਣੀ ਹੈ। 5-7 ਹਜ਼ਾਰ ਰੁਪਈਆ ਦੇ ਕੇ ਉਹਨੂੰ ਕਿਹਾ ਹੋਣਾ ਵੀ ਇਹਦੇ ਚਾਰ ਛਿੱਤਰ ਫੇਰੋ। ਬਹੁਤ ਵੱਡੀ ਗਲਤੀ ਹੈ। ਤੇ ਦੂਜੀ ਬੇਨਤੀ ਕਰਦਾ, ਜਿਹੜੇ ਸੋਧਾ ਲਾਉਣ ਵਾਲੇ ਆ, ਮਾੜੇ ਮੋਟੇ ਨੂੰ ਕੁੱਟ ਕੇ ਕਹਿੰਦੇ ਸੋਧਾ ਲਾਤਾ। ਹੁਣ ਜਿਹੜੇ ਪੁਲਿਸ ਵਾਲਿਆਂ ਨੇ ਮੁੱਖ ਮੰਤਰੀ ਦੇ ਕੇਸ ਪੱਟੇ ਨੇ, ਡਾਂਗਾਂ ਮਾਰੀਆਂ ਨੇ, ਉਹਨਾਂ ਪੁਲਿਸ ਵਾਲਿਆਂ ਨੇ ਸੋਧਾ ਲਾ ਸਕਦੇ ਹੋ? ਆਹ ਜਿਹੜੇ ਨਿਹੰਗ ਫੁਕਰੇ ਫਿਰਦੇ ਹੁੰਦੇ ਨੇ ਨਾ, ਅੱਗੇ ਸੋਧਾ ਲਾਤਾ ਸੀ, ਹੁਣ ਲਾਓ ਸੋਧਾ। ਬੜੀ ਸ਼ਰਮਨਾਕ ਘਟਨਾ ਜਿਹੜੀ ਇਹ ਮੁੰਡੇ ਦੇ ਕੇਸ ਪੱਟੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।